ਕੀ ਤੁਸੀਂ ਪਲੀਜ਼ Payal ਦੇ ਵਿੱਚ ਪੋਸਟਮਾਰਟਮ ਦੀ ਫੈਸਿਲਿਟੀ ਦੇ ਲਈ ਵੀ ਤੁਹਾਡੇ ਕੰਸਰਨ ਦੇ ਵਿੱਚ?
ਤੁਹਾਡਾ ਪ੍ਰਸ਼ਨ ਬੜਾ ਅ, ਅੱਛਾ ਹੈ, ਬਟ ਮੈਂ ਤੁਹਾਨੂੰ ਦੱਸ ਦਿਆਂ ਕਿ ਅਕਾਲੀ ਦਲ ਬੀਜੇਪੀ ਦੀ ਸਰਕਾਰ ਸਮੇਂ Payal ਦੇ ਵਿੱਚ ਪੋਸਟਮਾਰਟਮ ਦਾ ਜਿਹੜਾ ਅ, ਪ੍ਰਬੰਧ ਆ, ਉਹ ਕੀਤਾ ਗਿਆ। ਹੁਣ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਹਸਪੀਟਲ ਕਾਫੀ ਸਮੇਂ ਤੋਂ ਗਿਆ ਨਹੀਂ, ਇੱਥੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਕੀ ਤੁਸੀਂ ਉਹਨੂੰ ਫਾਲੋ ਅਪ ਕਰੋਗੇ?
ਉਹ ਉਹ- ਹਾਂ, ਮੈਂ ਉਹਨੂੰ ਅੱਜ ਤੋਂ ਕੱਲ ਤੋਂ ਹੀ ਫੋਲੋ ਅਪ ਕਰੂੰਗਾ। ਬਲ ਤੋਂ ਮੈਂ ਹੁਣੀ ਐਸਐਮਓ ਸਾਹਿਬ ਨੂੰ ਕਰਕੇ ਫੋਨ ਪੁੱਛਦਾ ਕਿ ਆਪਣੇ ਉਹ ਹਸਪੀਟਲ ਦਾ ਜਿਹੜਾ ਪੋਸਟਮਾਰਟਮ ਦਾ ਅ, ਚੱਲ ਰਿਹਾ ਪ੍ਰੋਸੈਸ ਜਾਂ ਜੇ ਨਹੀਂ ਚੱਲ ਰਿਹਾ ਤਾਂ ਕਿਉਂ ਬੰਦ ਹੋਇਆ, ਉਹਦਾ ਫੋਲੋ ਅਪ ਲੈ ਕੇ ਅ, ਉਹਨੂੰ ਪੋਲੀਟੀਕਲ ਤੌਰ ਤੇ ਪੋਲਿਟਿਕਸ ਦੇ ਨਾਲ ਨਾਲ ਮੈਂ ਐਸਐਮਓ ਨੂੰ ਗੱਲ ਕਰਕੇ, ਉੱਤੇ ਸਾਰੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਉਹਨੂੰ ਦੁਬਾਰਾ ਚਾਲੂ ਕਰਾਵਾਂਗੇ, ਕਿਉਂਕਿ Payal ਦੇ ਵਿੱਚ ਇਹ ਸਹੂਲਤ ਅਸੀਂ ਮੋਰਚਰੀ ਤੇ ਪੋਸਟਮਾਰਟਮ ਇਹ ਸਹੂਲਤ।
ਤੇ ਉਹ political question please ਬਣਾਉਣ ਐਡਮਿਨਿਸਟ੍ਰੇਸ਼ਨ।